ਪਹਿਲੀ ਗੱਲ ਤੇ ਇੱਕ ਡੋਨੀ ਬਲਕ ਕਿਹੜਾ ਹੈਗਾ ਜਿਹਨੇ ਇਹਦੇ ਬਾਰੇ ਇਹ ਗੱਲ ਕਹੀ ਹੈ ਵੀ ਇਹਨੇ ਮੇਰਾ ਘਰ ਢਵਾਇਆ ਸੀਗਾ ਪੁਲਿਸ ਨਾਲ ਮਿਲ ਕੇ ਤੇ ਮੈਂ ਇਸ ਕਰਕੇ ਇਹਨੂੰ ਮਰਵਾਇਆ, ਮੈਨੂੰ ਨਸ਼ਾ ਤਸਕਰ ਕਿਹਾ ਸੀ ਇਹਨੇ। ਉਹਦੀ ਇੱਕ ਵੱਖਰੀ ਵੀਡੀਓ, ਪ੍ਰਭ ਦਾਸੂਵਾਲ ਦੀ ਇੱਕ ਵੱਖਰੀ ਵੀਡੀਓ। ਪ੍ਰਭ ਦਾਸੂਵਾਲ ਦੀ ਆਪਣੀ 5 ਏਕੜ ਦੀ ਜ਼ਮੀਨ ਸੀ, ਉਹ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਵਿਦੇਸ਼ ਜਾ ਬੈਠਾ, ਉੱਥੋਂ ਆਪਰੇਟ ਕਰ ਰਿਹਾ। ਵਲਟੋਏ ਦੇ ਵਿੱਚ ਪਹਿਲਾ ਬੰਦਾ ਨਹੀਂ ਜਿਹਨੇ ਫਿਰੌਤੀ ਦਿੱਤੀ ਹੋਵੇ, ਉੱਥੇ ਬਹੁਤ ਸਾਰੇ ਲੋਕ ਫਿਰੌਤੀਆਂ ਦੇ ਚੁੱਕੇ ਨੇ ਪਹਿਲਾਂ, ਅਮੀਰ ਕਿਸਾਨ ਵੀ ਦੇ ਚੁੱਕੇ, ਅਮੀਰ ਦੁਕਾਨਦਾਰ ਵੀ ਦੇ ਚੁੱਕੇ ਨੇ ਉੱਥੇ ਫਿਰੌਤੀਆਂ। ਇਹ ਜਰਮਲ ਸਿੰਘ ਜਿਹੜਾ ਸਰਪੰਚ ਸੀਗਾ, 10 ਸਾਲ ਸਰਪੰਚ ਇਹ ਅਕਾਲੀ ਸਰਕਾਰ ਵੇਲੇ ਰਿਹਾ ਵੀ ਮੈਂ ਸਿਪਾਹ ਹੈਗਾ ਵਾ ਵਲਟੋਏ ਦਾ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਇਹ ਆਮ ਆਦਮੀ ਪਾਰਟੀ ਦੇ ਐਮਐਲਏ ਸਰਵਣ ਧੁੰਨਾ ਜਾ ਰਲਿਆ, ਫਿਰ ਸਰਪੰਚ ਬਣ ਗਿਆ। ਹੁਣ ਐਤਕੀ ਜਿਹੜੀ ਗੱਲ ਹੈ ਵੀ ਜਰਮਲ ਸਿੰਘ ਨੂੰ 30 ਲੱਖ ਦੀ ਕਹਿੰਦੇ ਸੀ ਆਈ ਸੀ ਫਿਰੌਤੀ, ਤੇਰੇ ਕੋਲ 30 ਲੱਖ ਫਿਰੌਤੀ ਲੈਣੀ ਹੈ, ਤੇ ਇਹਨੇ ਕਹਿ ਦਿੱਤਾ ਕਿ ਮੈਂ ਫਿਰੌਤੀ ਤੁਹਾਨੂੰ ਕਾਹਦੀ ਦੇਵਾਂ, ਦੱਸੋ ਪਹਿਲਾਂ ਤੁਸੀਂ, ਮੈਂ ਫਿਰੌਤੀ ਕਿਉਂ ਦੇਵਾਂ? ਇਹਨੇ ਫਿਰੌਤੀ ਦੇਣ ਤੋਂ ਇਨਕਾਰ ਕੀਤਾ ਸੀ, ਜਿਹਦੇ ਕਰਕੇ ਇੱਕ ਵਿਆਹ ਸਮਾਗਮ ਤੇ ਜਦੋਂ ਉੱਥੇ ਬੈਠੇ ਚਾਹ ਪਾਣੀ ਪੀ ਰਹੇ ਸੀਗੇ, ਪਿੱਛੋਂ ਆ ਕੇ ਦੋ ਗੈਂਗਸਟਰਾਂ ਨੇ ਗੋਲੀਆਂ ਮਾਰੀਆਂ। ਇਹਦੇ ਕੋਲ ਪ੍ਰਾਈਵੇਟ ਸਿਕਿਉਰਿਟੀ ਗਾਰਡ ਆਪਣੇ ਹੈਗੇ ਸੀਗੇ, ਸਰਕਾਰ ਤੇ ਕਹਿੰਦੀ ਸੀ ਸਿਕਿਉਰਿਟੀ ਇਹਨੂੰ ਦਰਜਾ ਸਰਕਾਰੀ ਦਿੱਤਾ ਸੀਗਾ, ਲੇਕਿਨ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਬਹੁਤ ਗੰਭੀਰ ਹੋ ਚੁੱਕੀ ਹੈ ਭਾਜੀ, ਇੰਨੀ ਕੁ ਗੰਭੀਰ ਹੋ ਚੁੱਕੀ ਆ ਪੁਲਿਸ ਦੇ ਵੱਸ ਦੀ ਗੱਲ ਰਹੀ ਨਹੀਂ ਹੁਣ। ਜਦੋਂ ਪੰਜਾਬ ਦੇ ਵਿੱਚ ਟੈਰਰਿਜ਼ਮ ਖਤਮ ਕੀਤਾ ਸੀ ਨਾ, ਉਦੋਂ ਲੋਕ ਉੱਠੇ ਸੀ, ਫਿਰ ਖਤਮ ਹੋਇਆ ਸੀ, ਪੁਲਿਸ ਨਹੀਂ ਕਰ ਸਕੀ। ਹੁਣ ਵੀ ਲੋਕਾਂ ਨੂੰ ਆਪਣੇ ਹੱਥ ਕਮਾਂਡ ਲੈਣੀ ਪਊ ਜੇ ਕਿਤੇ ਮੁਕਾਬਲਾ ਹੁੰਦਾ ਕੋਈ ਹੋਵੇ, ਇਹ ਆਪਸ ਵਿੱਚ ਖੜਕਣਗੀਆਂ। ਅੰਮ੍ਰਿਤਪਾਲ ਬਾਠ ਨੇ ਲਈਆਂ ਪਿੰਡ ਦੇ ਵਿੱਚ ਸਰਪੰਚੀ ਦੀ ਚੋਣ ਨੂੰ ਲੈ ਕੇ ਵਿਰੋਧੀ ਧਿਰ ਨੂੰ ਫੋਨ ਕੀਤਾ ਕਿ ਇੱਥੇ ਮੇਰੇ ਜੀਜੇ ਨੇ ਸਰਪੰਚ ਬਣਨਾ, ਜੇ ਕਿਸੇ ਨੇ ਕਾਗਜ਼ ਦਾਖਲ ਕੀਤੇ ਤੇ ਆਪਣਾ ਪੜ੍ਹਿਆ ਵਿਚਾਰ। ਦੂਜੇ ਪਾਸੇ ਬੰਦੇ ਤਕੜੇ ਸੀਗੇ, ਉਹਨਾਂ ਕਿਹਾ ਸੀ ਸਾਡਾ ਇੱਕ ਬੰਦਾ ਮਾਰੇਗਾ ਤੇ ਤੇਰੇ 7 ਭੈਣਾਂ ਨੇ, ਇਹ ਪੜ੍ਹਿਆ ਵਿਚਾਰ ਨਹੀਂ, ਇੱਥੇ ਨਹੀਂ ਹੋ ਸਾਰੀਆਂ। ਉਹ ਨਹੀਂ ਸੀ ਮੰਨੇ, ਉਹਨਾਂ ਆਪਣੀ ਸਿਕਿਉਰਿਟੀ ਕਾਇਮ ਕਰਕੇ ਇਲੈਕਸ਼ਨ ਲੜੀ ਸੀ, ਇਲੈਕਸ਼ਨ ਜਿੱਤੇ ਸੀ। ਇਹ ਇਦਾਂ ਦੀ ਹੁਣ ਲੋਕਾਂ ਨੂੰ ਪਾਲਿਸੀ ਅਡਾਪਟ ਕਰਨੀ ਪਊ ਵੀ ਆਪਣੀ ਰੱਖਿਆ ਆਪ ਕਰਨੀ ਪਊਗੀ। ਇਹੋ ਜਿਹੇ ਬੰਦੇ ਵੇਖੋ ਵਿਆਹ ਦੇ ਵਿੱਚ ਜਿਹੜੇ ਜਾਂਜੀ ਬਣ ਕੇ ਆਏ, ਆ ਕੇ ਸ਼ਰੇਆਮ ਗੋਲੀਆਂ ਚਲਾ ਕੇ ਤੇ ਭੱਜ ਗਏ ਤੇ ਕੁਝ ਕਰ ਨਹੀਂ ਸਕੀ ਪੁਲਿਸ, ਅਜੇ ਤੱਕ ਬੰਦੇ ਨਹੀਂ ਫੜ ਸਕੀ। ਡੀਜੀਪੀ ਨਾਲ ਮੁੱਖ ਮੰਤਰੀ ਗੱਲ ਕਰਕੇ ਕੀ ਕਰੂ? ਕੁਛ ਵੀ ਨਹੀਂ ਹੋਣਾ। ਬੰਦੇ ਫੜੇ ਜਾਣਗੇ, ਜੇਲ੍ਹ ਚਲ ਜਾਣਗੇ, ਉੱਥੇ 20 ਸਾਲ ਦੀ ਸਜ਼ਾ ਹੋ ਜੂਗੀ, ਇਹ ਤੋਂ ਕੁਛ ਨਹੀਂ ਹੋਣਾ।
ਅੰਗਰੇਜ਼ਾਂ ਨੇ ਠੀਕ ਕੀਤਾ ਸੀ, ਖੂਨ ਕਾ ਬਦਲਾ ਖੂਨ, ਜਿਹਨੇ ਕਤਲ ਕੀਤਾ ਚੱਲ ਹੀ ਲਾ ਦਿਓ ਫਾਂਸੀ ਇਹਨੂੰ। ਇਸ ਕਰਕੇ ਸਾਡੇ ਜਿਹੜੇ ਲਾਅ ਐਂਡ ਆਰਡਰ ਸਿਚੁਏਸ਼ਨ ਆ, ਸਰਕਾਰ ਉਹਦੇ ਬਾਰੇ ਸੋਚੇ, ਇਕੱਲੇ ਸਰਪੰਚ ਬਾਰੇ ਨਹੀਂ, ਸਮੁੱਚੇ ਲਾਅ ਐਂਡ ਆਰਡਰ ਸੋਚੇ। ਜੇ ਨਹੀਂ ਸੋਚਦੀ ਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਜਿਹੜਾ ਕੁਐਸਚਨ ਮਾਰਕ ਲੱਗੇ ਤੇ ਉਹਦਾ ਜਵਾਬ ਜਿਹੜਾ ਵਾ ਉਹ ਫਿਰ 2027 ਚ ਮਿਲੇਗਾ।